ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ, ਤੇ ਸਾਰੇ ਸੂਏ ਸਵਾਏ ਪਸ਼ੂ ਆ। ਤੇ ਆਪਾਂ ਪਹੁੰਚੇ ਵੀਰ ਹਰਪਾਲ ਦੇ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਪਰਿਵਾਰ ਠੀਕ ਠਾਕ?
ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਮੈਂ ਨਾ ਜੱਗੇ ਵੀਰ, ਤੂੰ ਨਾ ਝੂਠ, ਮੈਂ ਤੁਹਾਨੂੰ ਫੋਨ ਵੀ ਕੀਤਾ ਵੀ ਵੀਡੀਓ ਡਿਲੀਟ ਕਰ ਦਿਓ।
ਹਾਂਜੀ।
ਫੋਨ ਅਜੇ ਤੱਕ ਨਹੀਂ, ਪਤਾ ਨਹੀਂ ਕਿੰਨਾ ਕੁ ਆਉਣ ਡਿਆ।
ਠੀਕ ਹੈ,
ਹਾਂ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
9914594925।
ਠੀਕ ਹੈ ਜੀ। ਤੇ
ਹਾਂਜੀ
ਲਿਆ ਫੜਾ।
ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਸ਼ੁਰੂਆਤ ਜੱਗੇ ਵੀਰ।
ਤੇ ਅੱਜ ਕਿਹੜੀ ਫਿਰ ਸਾਈਡ ਤੋਂ ਲਿਆਂਦੇ ਨੇ?
ਅੱਜ ਇੱਧਰ ਬਾਰਡਰ ਏਰੀਆ ਤੇ ਲਈ ਆਏ ਸਾਰੀਆਂ ਜੱਗੇ ਵੀਰ ਵੀ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਜੇ?
ਇਹ ਜੱਗੇ ਵੀ ਦੂਜਾ ਸੂਆ ਸੂਈ ਪਰਸੋਂ ਰਾਤ ਦੀ, ਮਗਰ ਕੱਟੀ ਜੇ ਗੱਲਾਂ ਹੀ ਨਾੜੂ ਜੇ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਕੱਟੀ ਆ ਗਈ ਜੇ ਪਿੱਛੇ, ਬਿਲਕੁਲ ਨਾੜੂ ਤੇ ਆ।
ਹਾਂਜੀ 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 ਹਾਂਜੀ।
ਤੇ ਕਰੋ ਚੈੱਕ, ਐਨ ਹਾਥੀ ਜਿੱਡੀ ਮੱਝ ਆ।
ਇਹ ਟਾਈਮ ਜੱਗੇ ਵੀਰ ਇਹਦੇ ਥੱਲੇ ਦੁੱਧ ਬੋਲਾ ਜਿਹੜਾ ਇਹ ਟਾਈਮ 12 ਜੇ 13 ਜੇ।
ਅੱਛਾ ਜੀ।
ਪਹਿਲੇ ਸੂਏ ਦਾ ਰਿਕਾਰਡ ਜੋ ਇਹਦਾ 17 18 ਕਿਲੋ ਦਾ, 20 ਕਿਲੋ ਦੀ ਗਰੰਟੀ ਨਾਲ ਆਪਾਂ ਮੱਝ ਦੇਣੀ ਆ।
ਪਹਿਲਾਂ ਦਾ ਹੀ।
ਜੇ ਕਿਸੇ ਵੀਰ ਭਰਾ ਨੇ ਲੈਣੀ ਆ, ਉਹਨੂੰ 20 ਕਿਲੋ ਗਰੰਟੀ ਨਾਲ ਆਪਾਂ ਮੱਝ ਦੇਣੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਦੂਜਾ ਸੂਆ, ਛਿੱਗੀ ਜੋ ਜੇ ਮੂੰਹ।
ਅੱਛਾ ਜੀ।
ਹਾਂ, ਜੇ ਪਿਓਰ ਛੇ ਦੰਦ ਆ, ਕੋਈ ਵੀਰ ਭਰਾ ਦੂਰੋਂ ਆਊਗਾ, ਜੇ ਇਹਦੇ ਛੇ ਦੰਦ ਹੋਵੇ ਲੈ ਜੇ, ਨਹੀਂ ਤੇ ਆਉਣ ਜਾਣ ਦਾ ਕਿਰਾਇਆ ਵੀ ਦਵਾਂਗੇ ਜੀ, ਛੇ ਦੰਦ ਨਾ ਹੋਵੇ ਤੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਕੋਠੇ ਜਿੱਡੀ ਮੈਂਹ ਆ।
ਕੋਠੇ ਜਿੱਡੀ।
ਮੂਰਤੀ ਆ ਗਏ।
ਤੇ ਕਰੋ ਚੈੱਕ।
ਇਹਦਾ ਧੱਕਿਆ ਵੀ ਉਹ ਧੱਕੀ ਜਾਂਦੀ ਤੇ।
ਤੇ ਕਰਮ ਵਾਲੀ ਨੇ ਪੰਡਾਂ ਪਾਈਆਂ ਬਾਈ। ਸਰ, ਇਹ ਕਿੰਨੇ ਕੁ ਵਜੇ ਦੀ ਚੋਈ ਕੀਤੀ?
ਚਵਾਈ ਜੱਗੇ ਵੀਰ ਆਪਣੀ 7 ਤੋਂ 7 ਹੀ ਆ, ਕਿਉਂਕਿ ਇਹ ਹੁਣ ਬੋਲੇ ਤੇ ਆਈਆਂ, ਇਹਨੂੰ ਟਾਈਮ ਟੂਮ ਤੇ ਲੱਗਣਾ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ ਹਾਂ, ਆਹ ਗੱਲ ਆ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਪਿੱਠ ਪੁੜਾ ਵੀ ਬਹੁਤ ਚੌੜਾ।
ਹਾਂਜੀ,
ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ।
ਲਓ ਵੀਰ ਜੀ,
ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ।
ਇਹੋ ਜਿਹੇ ਜੱਗੇ ਵੀਰ ਘਰ ਘਰ ਨਗੀਨੇ ਨਹੀਂ ਪਲਦੇ।
ਸਹੀ ਗੱਲ ਆ ਜੀ।
ਹਾਂਜੀ,
ਲਓ ਬਈ, ਸਿੰਗ ਸੁੰਗ ਵੀ ਬਹੁਤ ਚੰਗਾ ਵਾ ਤੇ ਪੂਰੀ ਨੀਲੀ,
ਤਿਲਾਂ ਵਾਲੀ।
ਉਹ ਵੀ ਤਿਲਾਂ ਵਾਲੀ। ਤੇ ਇਹੋ ਜਿਹੇ ਪਸ਼ੂ ਬਹੁਤ ਘੱਟ ਲੱਭਦਾ ਵਾ। ਤੇ ਜਿਹੜੀ ਨਿਸ਼ਾਨੀ ਸੂਲ ਤੱਕ ਹੀ ਕਵਰ ਕਰਦੀ ਆ। ਤੇ 17 ਲੀਟਰ ਜਿਹੜਾ ਇਹਨੇ ਪਹਿਲੇ ਸੂਏ ਦੁੱਧ ਭਰਿਆ ਵਾ, ਤੇ ਇਸ ਟਾਈਮ ਜਿਹੜਾ ਦੂਜਾ ਸੂਆ ਸੂਈ ਆ।
ਤਾਂ ਚੜਤਾ।
ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਆ।
ਲੈ ਆਓ।
ਜੱਗੇ ਵੀਰ ਐ ਜੀ ਕਰਦਾ ਇਹਨੂੰ ਵੇਖੀ ਜਾਈਏ, ਐਡੀ ਸੋਹਣੀ ਲੱਗਦੀ ਆ।
ਨਹੀਂ, ਬਿਲਕੁਲ ਸਹੀ ਗੱਲ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਾਰਡਰ ਏਰੀਏ ਦੀ ਆ ਝੋਟੀ ਤੇ ਦੂਜਾ ਸੂਆ ਤੇ ਮੂੰਹੋਂ ਵੀ ਛੇ ਦੰਦ ਆ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਇਸ ਵਾਰੀ ਬਾਈ ਕਹਿੰਦਾ ਕਿ 20 ਲੀਟਰ ਜਿਹੜਾ ਦੁੱਧ ਭਰੂਗੀ, ਤੇ ਆਈ ਵੀ ਗਰੰਟੀ ਤੇ ਆ ਤੇ ਦੇਣੀ ਵੀ ਗਾਂ ਗਰੰਟੀ ਤੇ ਆ। ਲਓ ਜੀ, ਲਾਗੇ ਤੋਂ ਕਰਾਉਂਦੇ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ, ਕਰੋ ਜੀ ਚੈੱਕ।
ਜੱਗੇ ਵੀਰ ਦੇ ਆਈ ਗਰੰਟੀ ਤੇ ਦੇਣੀ ਵੀ ਗਰੰਟੀ ਤੇ ਆ।
ਹਾਂਜੀ ਹਾਂਜੀ, ਠੀਕ ਹੈ।
ਕੋਈ ਮਹੀਨਾ ਚੋਗੇ ਜੇ ਤਾਂ ਵੀ ਨਹੀਂ ਮੇਰੀ ਮੱਝ ਦੁੱਧ ਦਿੰਦੀ ਨਾ, ਤਾਂ ਵੀ ਵਾਪਸ ਲਵਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ
ਵੇਖ ਲਓ ਵੀਡੀਓ 'ਚ ਜੀ ਇਹ ਗੱਲ।
ਹਾਂ, ਵੀਡੀਓ ਜੋ ਆਪਾਂ ਹਰਪ੍ਰੀਤ ਜੱਗੇ ਵੀਰ ਕਹਿਣ ਨਾ, ਉਹੀ ਆਪਾਂ ਕਵਾਂਗੇ।
ਲਾ ਦੇ ਕਰੀ, ਲਾ ਦੇ, ਕੋਈ ਨਹੀਂ।
ਲਾ ਲਓ ਵੀਰ।
ਇਹ ਕਿਹੜਾ ਲੱਸੀ ਆ ਵੀ ਲਾਉਣੀ ਨੀ
ਠੀਕ ਹੈ, ਠੀਕ ਹੈ।
ਹਾਂ,
ਆਪਾਂ।
ਲਓ ਬਾਈ ਜੀ, ਕਰੋ ਚੈੱਕ।
ਆਹ ਨਾੜਾਂ ਨੂੜਾਂ ਵੀ ਆਹ ਦਿਖਾਓ ਜੱਗੇ ਵੀਰ, ਇਧਰ ਦੇਖੋ,
ਤੇ ਬਾਕੀ ਹੋਰ ਵੀ ਆਪਾਂ ਤੁਹਾਨੂੰ ਲਾਗੇ ਤੋਂ ਨਾੜਾਂ ਨੂੜਾਂ ਚੈੱਕ ਕਰਾਉਂਦੇ ਆ।
ਆ ਵੇਖੋ ਨਾੜਾਂ।
ਕਰੋ ਜੀ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਤੇ ਬਾਈ ਮੁੱਲ ਫਿਰ ਇਹਦਾ?
ਜੱਗੇ ਵੀਰ, ਜੇ ਤਾਂ ਮੁੱਲ ਤੇ ਜਾਈਏ, ਇਹਨਾਂ ਦਾ ਕੋਈ ਮੁੱਲ ਦੇ ਨਹੀਂ ਸਕਦਾ ਤੇ ਦੇ ਸਕਦਾ ਕੋਈ?
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਤੇ ਆਪਾਂ ਨੂੰ ਜੇ ਭਾਣਾ ਵਜੀ, ਆਪਾਂ ਵੀ ਭਾਣਾ ਹੀ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਮੁੱਲ ਜੱਗੇ ਵੀਰ ਭਾਵੇਂ 2.5 ਕਰਾ ਲਓ, 3 ਕਰਾ ਲਓ, 2 ਦੀ ਦੇ ਦਈਏ।
ਕਰੀਏ ਮਾਨਤਾਨ?
ਕਰਾ ਲਓ ਜੋ ਕਰਾਉਣਾ,
ਦੱਸੋ ਬਾਈ ਜੀ।
ਕਰਾ ਲਓ।
ਲੈ ਆਈਏ ਅੰਦਰ ਹੀ ਇਹਨੂੰ ਦੋ।
ਅੰਦਰ ਹੀ ਲੈ ਆਉਣੇ, ਹੁਕਮ ਕਰੋ ਇਹ ਕਰਾਂ ਜੋ ਤੁਸੀਂ ਆਖੋਗੇ, ਅੱਜ ਤੁਹਾਡੇ ਫੁੱਲ ਚੜਦਾ ਜ਼ਬਾਨ ਤੇ।
80 ਦੇ ਲੈ ਆਈਏ, ਇੱਕ 80 ਦੇ।
1.80 ਦੇ ਦਈਏ, ਹੋਰ ਮਾਨਤਾਨ ਕਰਾ ਲਓ ਜੋ ਕਰਾਉਣਾ ਤੇ।
ਹਾਂ, ਹੋਰ ਕਰਾਈਏ।
ਪਰ ਇਹ ਏਡੀ ਮੱਝ ਕੋਈ ਜਿੰਨੇ ਦੀ ਆਪਾਂ ਦੇ ਦੇਣੀ, ਕੋਈ ਦਊਗਾ ਨਾ ਇਲਾਕੇ ਚੋਂ।
ਹੈਂ।
ਅੱਛਾ ਜੀ, ਤੇ ਫਿਰ ਆਪ ਵੀ ਦੱਸ ਦਿਓ ਫਿਰ ਸਾਨੂੰ।
ਹਾਂ, ਆ ਵੀ ਦੱਸ ਦਈਏ, ਜਿਹੜੀ 200 ਰੁਪਿਆ ਛੋਟ ਹੋਣੀ ਜੱਗੇ ਵੀਰ, ਪੂਰੇ 1.5 ਲੱਖ ਦੀ ਮੱਝ ਹੋਣੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਖੁੱਲੀਆਂ ਛੋਟਾਂ ਕਰਤੀਆਂ ਤੇ 20 ਲੀਟਰ ਦੀ ਗਾਰੰਟੀ ਆ ਫੁੱਲ।
ਹਾਂ, ਤੇ 20 ਕਿਲੋ ਦੀ ਗਰੰਟੀ ਨਾਲ ਆਪਾਂ ਮੱਝ ਦੇਣੀ ਆ। ਹਾਂ, ਐਟਮ 12 ਜੇ 13 ਜਾਂ ਬੋਲੀ ਤਿਆਰ ਆ।
ਤੇ ਕਰੋ ਚੈੱਕ। ਸਿਰਫ ਦੋਵਾਂ ਦਿਨਾਂ ਦੀ ਸੂਈ ਥੱਲੇ।
ਦੋਵਾਂ ਦਿਨਾਂ ਦੀ ਸੂਈ, ਸਿਰਫ 2 ਦਿਨ ਸੂਈ ਨੂੰ ਹੋਏ।
ਠੀਕ ਹੈ, ਠੀਕ ਹੈ। ਲਓ ਵੀ ਕਿਸਾਨ ਭਰਾਵੋ, ਤੇ ਕੱਦ ਕਾਠ ਵੀ ਬਹੁਤ ਤਗੜਾ ਵਾ ਤੇ 2 ਦਿਨਾਂ ਦੀ ਸੂਈ ਥੱਲੇ 12 ਤੋਂ 13 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂ ਵੇਖੋ, ਇਹਦਾ ਕੱਦ ਵੇਖੋ ਜੱਗੇ ਵੀਰ, ਵੇਖੋ ਮੇਰੀ ਜਿੱਡੀ ਜਵਾਨ ਆ। ਹਾਂ, ਬੋਲਾ ਬੋਲਾ ਤਿਆਰ ਆ।
ਤੇ ਬਾਕੀ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ ਪਤਾ ਹੀ ਆ ਕਿ 20-22 ਦਿਨ ਤੋਂ ਬਾਅਦ ਪਸ਼ੂ ਜਿਹੜਾ ਦੁੱਧ ਤੋਂ ਹੁੰਦਾ ਵਾ।
ਹਾਂ ਹਾਂ, ਸਟਾਰਟ ਹੁੰਦਾ।
ਤੇ ਕਰੋ ਚੈੱਕ, ਬਾਕੀ ਫੀਮੇਲ ਦੇ ਕੱਪ ਛੇ ਕਾਫ ਆ ਗਿਆ ਵਾ। ਤੇ
ਮਗਰ ਕੱਟੀ ਵੀ ਚੰਗੀ, ਅਰਜਨ ਕੁੰਗੜ ਦਾ ਟੀਕਾ ਭਰਿਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਫਿਰ ਮੌਕੇ ਤੇ ਛੋਟ ਛੱਪਾ ਫਿਰ ਹੋਊਗਾ ਕਿ ਜਾਂ ਛੋਟ ਹੀ ਕਰਨੀ ਤੋਂ?
ਨਹੀਂ, ਛੋੜ ਛੱਕ ਪਾ ਜੱਗੇ ਵੀਰ ਆਪਾਂ ਕਰ ਹੀ ਦਿੱਤਾ ਆ। ਏਡੀ ਝੋਟੀ ਤੁਹਾਨੂੰ ਵੀ ਪਤਾ ਰੁਪਈਆ ਲਾ ਕੇ ਮਿਲਦੀ ਮਗਰੋਂ ਵੀ।
ਹਾਂਜੀ, ਇਹ ਤੇ ਗੱਲ ਸਹੀ ਆ।
ਹੈਂ, ਜਿਹੜਾ ਕੋਈ ਲੈ ਜਾਊਗਾ ਉਹ ਯਾਦ ਕਰੂਗਾ।
ਠੀਕ ਹੈ, ਠੀਕ ਹੈ।
ਹਾਂ,
ਮੰਨ ਲਾ ਵੀ ਜਿਹਨੇ ਦੋ ਲਿਆਉਣੀਆਂ, ਇੱਕ ਹੀ ਵਾਧੂ ਆ।
ਇੱਕੋ ਵਾਧੂ, ਇੱਕੋ ਵਾਧੂ।
ਇੱਕੋ ਹੀ ਸਾਂਭ ਵੀ ਹੋਈ ਤਾਂ ਦੁੱਧ ਹੋ ਸਕਦਾ ਹੋਰ ਵੀ ਚੰਗਾ ਚਵਾ ਦੇ।
ਹਾਂ ਹਾਂ, ਚੰਗਾ ਕੋਈ ਸਾਂਭ ਵਾਲਾ ਲੈ ਗਿਆ ਤੇ 2-4 ਕਿਲੋ ਵੱਧ ਹੀ ਚਵਾਊ, ਘੱਟ ਨਹੀਂ ਚਵਾਉਂਦੀ।
ਹੂੰ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਬੇਲ ਬੂਲ ਵੇਖੋ ਜੱਗੇ ਵੀ ਕਿੱਡੀ ਲੰਮੀ ਆ ਮੱਝ ਦੀ ਤੇ।
ਸਹੀ ਗੱਲ ਹੈ, ਸਹੀ ਗੱਲ ਹੈ।
ਸ਼ਿੰਗਾਰ
ਹਾਂ, ਸਾਰੀ
ਮਿਲਕ
ਹੀ ਆ ਕੇ ਕਰਦਾ।
ਚੰਗੀ।
ਹਾਂਜੀ ਬਹੁਤ ਚੰਗੀ ਆ।
ਹਾਂ,
ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਆ ਵੀਰ ਜੀ।
ਦੱਸਿਓ ਬਾਈ ਆ ਝੋਟੀ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਮਗਰ ਕੱਟਾ ਜਿਹਾ, 10 ਦਿਨ ਹੋਏ ਸੂਈ ਨੂੰ।
ਅੱਛਾ ਜੀ। ਅੱਛਾ ਜੀ।
ਕੋਈ ਕੰਡਾ ਘਰੋਂ ਲੈ ਆਵੇ, 14 ਕਿਲੋ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਮੇਰੇ ਘਰੇ ਬੱਝੀ ਰਹਿਣ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਗਰੰਟੀ ਵਾਲਾ ਹੀ ਮਾਲ ਸਾਰਾ ਲਿਆਂਦਾ ਬਾਈ ਨੇ। ਦਿਨ ਹੋ ਗਏ ਇਹਨੂੰ ਲਗਭਗ 10 ਸੂਈ ਨੂੰ।
10 ਦਿਨ ਹੋ ਗਏ ਜੱਗੇ ਵੀਰ ਨੂੰ।
ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵਾ ਤੇ ਪਿੱਛੇ ਨੀਲੀ ਦਾ ਆ ਗਿਆ ਜੇ ਮੇਲ ਕਾਫ, ਇਹ ਵੀ ਚੰਗੇ ਸੀਮਨ ਦਾ ਵਾ।
ਹਾਂ,
ਤੇ ਖੋਲੋ ਬਾਈ ਜੀ ਇਹਨੂੰ ਫਿਰ
ਪਿਓਰ ਹੈਗਾ।
ਪਿਓਰ ਇਹ ਕਟਾ ਟੇਢੀ ਕੱਟ ਵਾਲਾ।
ਖੋਲ ਕੇ ਵਿਖਾਈਏ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ, ਐਨ ਜੈਡ ਬਲੈਕ ਆ। ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਸ਼ਾਨਦਾਰ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ।
ਤੇ ਵਧੂਗੀ ਦੁੱਧ ਹੋਰ ਬਾਈ ਕਿ ਜਾਂ?
ਦੁੱਧ ਜੱਗੇ ਵੀਰ ਵਧਣਾ, ਮੈਲਾ ਮਾਰਨਾ ਮੱਝ ਨੇ ਜੀ।
ਠੀਕ ਹੈ, ਠੀਕ ਹੈ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧੋਂ ਹੋਰ ਵਾਧੂਗੀ ਕਰਮ ਵਾਲੀ। ਤੇ ਇਸ ਟਾਈਮ ਜਿਹੜਾ 14 ਲੀਟਰ ਬਾਈ ਕਹਿੰਦਾ ਕਿ ਕੰਡਾ ਬੇਸ਼ੱਕ ਦੀ ਕੋਈ ਘਰੋਂ ਲੈ ਆਵੇ। ਤੇ ਘਰੋਂ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਦੁੱਧ ਜੱਗੇ ਵੀਰ ਇਹ 16-17 ਕਿਲੋ ਦੀ ਇਹ ਵੀ ਗਰੰਟੀ ਤੇ ਆਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਗੱਲ ਹੈ ਵੀ ਇਹ 10 ਦਿਨ ਸੂਈ ਨਾ, ਜਦੋਂ ਮੈਲਾ ਮੂਲਾ ਮਾਰਨਾ, ਤੁਹਾਡੀ ਗੱਲ ਨੂੰ ਡੰਗਰ ਜਿਹੜਾ ਮਹਿਰੂ 20 ਦਿਨਾਂ ਜਾ ਕੇ ਤੁਰਦਾ ਆ।
ਆ 20-22 ਦਿਨ ਤੋਂ ਬਾਅਦ ਜਾ ਕੇ ਪੀਰ ਲੈਵਲ ਤੇ ਫਿਰ।
ਹਾਂ, ਇਹ ਨਸਲਾਂ ਜਿਹੜੀਆਂ ਮੰਨ ਲਾ ਵੀ ਸਟਾਫ ਵੀ ਉਸ ਤਰ੍ਹਾਂ ਤੁਰ ਪਈਆਂ।
ਹਾਂਜੀ ਹਾਂਜੀ। ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਜੱਗੇ ਵੀਰ ਮੁੱਲ ਇਹਦਾ 1.5 ਲੱਖ ਆ, ਤੂੰ ਹੀ ਕਰਾ ਲੈ ਜਿੰਨੇ ਦਾ ਕਰਾਉਣਾ।
ਅੱਛਾ ਜੀ। ਨਹੀਂ ਦੱਸੋ ਇਹ ਆਪ ਹੀ ਜਹਾਨ ਆ ਜਿੱਥੇ ਕਿ ਛੱਡ ਹੀ ਦੇਣੀ।
ਨਿੱਕੀ ਜੀ ਕਰੀਏ ਗੱਲ ਜੱਗੇ ਵੀਰ,
ਨਹੀਂ ਗਈ ਜੀ ਆਹੋ।
ਨਿੱਕੀ ਜੀ ਨਿੱਕੀ।
ਇੱਕ 15 ਹੀ ਦੇ ਦਈਏ,
ਦੱਸੋ ਜੀ।
ਹੋਰ ਕਰੀਏ ਮਾਨਦਾਨ।
ਇੱਕ 10 ਦੀ ਜੱਗੇ ਵੀਰ। ਹਾਂ ਨਾ ਦੇਵਾਂਗੇ।
ਲਓ ਭਾਜੀ, ਇੱਕ ਦਸ ਦੀ ਤੇ ਦੁੱਧ ਇਹ ਵੀ ਮੌਕੇ ਤੇ ਜਿਹੜਾ 14 ਲੀਟਰ ਤਿਆਰ ਆ ਤੇ ਦੁੱਧ ਇਹ ਵੀ 16-17 ਲੀਟਰ ਜਿਹੜਾ ਚਵਾਈ ਆਊਗੀ।
14 ਕਿਲੋ ਦੁੱਧ ਜੀ। ਹਾਂਜੀ ਹਾਂਜੀ।
ਤੇ ਕਰੋ ਚੈੱਕ, ਬਾਕੀ ਹੈ ਵੀ ਜੈਡ ਬਲੈਕ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਬਈ ਆਹ ਦੱਸਿਓ ਝੋਟੀ ਬਾਰੇ।
ਜੱਗੇ ਵੀਰ ਇਹ ਦੁੱਧ ਇਹਦੇ ਥੱਲੇ 6 ਕਿਲੋ ਜੀ, 6 ਹੋ ਜੇ 6.5 ਹੋ ਜੇ, ਤੇ ਦੋਵਾਂ ਮਹੀਨੇ ਚੈੱਕ ਪਾਸ ਜੇ।
ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਈ ਸੱਜਰ ਥਣ ਕਿੰਨਾ ਕੁ ਭਰਿਆ?
ਸੱਜਰ ਜੱਗੇ ਵੀਰ ਤੈਨੂੰ ਪਤਾ ਉਹ ਮੱਝਾਂ ਜਿੱਡਾ ਕਰਦੇ ਆ,
ਹਾਂਜੀ।
ਹੂੰ।
ਘਰ ਵਾਲਿਆਂ ਨੇ 15-16 ਕਿਲੋ ਦੁੱਧ ਦਿੰਦੀ ਆ, ਕੋਈ ਆਪਣੀ ਸਮਝ ਨਾ ਆਈ ਕਿਤੇ ਲੈ ਜੇ।
ਅੱਛਾ ਜੀ।
ਹੁਣ ਦੁੱਧ ਸਾਡੇ ਘਰੋਂ 6 ਕਿਲੋ ਜੇ, ਦੋਵਾਂ ਮਹੀਨੇ ਚੈੱਕ ਪਾਸ ਜੇ,
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ 2 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਤਿਆਰ ਆ।
ਚੈੱਕ ਪਾਸ।
ਤੇ ਕਰੋ ਤੁਸੀਂ ਲਾਗੇ ਤੋਂ ਥਣ ਭਾਂਡਾ ਚੈੱਕ ਇਹਦਾ ਵੀ ਤੇ ਕੱਦ ਵਜਨ ਨਾਲੋਂ ਕੋਈ ਸ਼ੱਕ ਨਹੀਂ ਆ। ਬਾਕੀ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਤੁਸੀਂ ਵੇਚ ਸਕਦੇ ਜੇ ਵੀ 14 ਦਿੱਤਾ ਕਿ 15 ਦਿੱਤਾ ਸੱਜਰ ਨੇ, ਕਿਉਂਕਿ ਬਾਈ ਹੋਣੀ ਵੀ ਬਾਹਰੋਂ ਖਰੀਦ ਕੇ ਲੈ ਕੇ ਆਉਂਦੇ ਆ, ਜੋ ਕਿਸੇ ਨੇ ਹਨਾ ਕਹਿ ਤਾ ਫਿਰ ਮੰਨਣਾ ਪੈਂਦਾ।
ਸਮਝਣਾ ਸਮਝਣਾ ਜੱਗੇ ਵੀਰ, ਮੰਨਣਾ ਪੈਂਦਾ ਜੱਗੇ ਵੀਰ, ਹੁਣ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ
ਪਰ ਜਿੰਨਾ ਮਾਲ ਆਪਾਂ ਜੱਗੇ ਵੀਰ ਮੰਨ ਲਾ ਤੋਕੜ ਗੱਭਣ ਪਾਇਆ ਸੀ ਨਾ, ਸਾਰਿਆਂ ਸੋਨਾ ਹੀ ਨਿਕਲਿਆ, ਜੋ ਕੋਈ ਘਰ ਆਂਦਾ ਹੀ ਉਦਾਂ ਹੀ ਨਿਕਲਿਆ।
ਹਾਂਜੀ। ਠੀਕ ਹੈ, ਠੀਕ ਹੈ। ਨਹੀਂ ਇਹ ਹੁੰਦਾ ਹੀ 16 ਹਿਸਾਬ ਨਾਲ ਇਹ ਕਮੇਟੀਆਂ ਹੁੰਦੀਆਂ ਤੇ ਇਹ ਤੇ ਲਾਹੇਵੰਦ ਹੀ ਆ ਕੰਮ।
ਹਾਂ ਹਾਂ ਹਾਂ।
ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ ਮੇਰਾ ਤਾਂ 70,000 ਕਰ ਲਈਏ ਮੁੱਲ ਇਹਦਾ, ਨਿਗਾਹ ਜਿਹਾ ਕਰੀਏ, ਤੂੰ ਹੀ ਕਰ ਦੋ ਜਿੰਨਾ ਕਰਨਾ।
ਇਹਦਾ ਨਿਗਾਹ ਜਿਹਾ ਕਰੀਏ ਮੈਂ ਤਾਂ। ਨਹੀਂ ਦੱਸ ਦਿਓ ਤੁਸੀਂ ਆਪ ਹੀ ਇਹ ਵੀ।
ਤਾਂ 60 ਦੀ ਦੇ ਦਈਏ,
ਹੋਰ ਛੱਡ ਦਈਏ ਦੋ ਮੈਂ ਤਾਂ।
ਦੋ ਨਾ ਛੱਡੀਏ ਜੱਗੇ ਵੀਰ।
ਹਾਂਜੀ,
ਹਾਂ ਨਾ ਜਿਹੜੀ ਪੂਰੇ 50,000 ਦੀ, ਪੂਰੇ 50,000
ਪੂਰੇ 50 ਦੀ।
ਆਓ ਆਓ ਫੜਾਈ।
ਦੀ। ਵਜਨ ਹੀ ਇਹਦਾ 55,000 ਦਾ ਜੇ ਹੈਗਾ ਜਾਂ ਨਹੀਂ ਹੈਗਾ?
ਸਹੀ ਹੈ, ਸਹੀ ਹੈ। ਨਹੀਂ ਬਿਲਕੁਲ ਸਹੀ ਹੈ, ਜਿੱਡਾ ਕੱਦ ਵਜਨ ਹੈ
ਆ ਗਿਆ।
ਹਾਂ, ਪਰ ਇਹ ਕਿ ਜੱਗੇ ਵੀਰ ਇੱਥੇ ਹੁਣ ਹੀ ਛੋੜ ਹੀ ਆ।
ਨਾ। ਅੱਛਾ ਜੀ।
ਇਹ ਨਾ ਵੀਰ ਭਰਾ ਆਖੇ ਕੋਈ 45 ਲੈ ਲਾ 47, ਆਪਾਂ ਉਹਨੂੰ ਨਹੀਂ ਦੇਣੀ, 50,000 ਵਾਲੇ ਨੂੰ ਦੇਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਹੁਣ ਪੂਰੀ ਵੱਡੀ ਮੱਝ ਆ।
ਲਓ ਭਾਜੀ, 50,000 ਦੇ ਤੋਕੜ ਗੱਭਣਿਆ ਤੇ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਦੂਜੇ ਗਾਂਹ ਸੂਬੇ ਨੂੰ ਬਹੁਤ ਹੀ ਇਹਨੇ ਰਕਮ ਦੀ ਚੀਜ਼ ਬਣ ਜਾਣਾ ਵਾ।
ਹਾਂ, ਰਕਮ ਦੀ 6 ਬਣ ਜਾਣੀ ਜੱਗੇ ਵੀਰ ਇਹ।
ਸਹੀ ਆ। ਬਾਕੀ ਕੱਦ ਵਜਨ ਵੀ ਬਹੁਤ ਚੰਗਾ ਤੇ ਹੈ ਵੀ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੀ ਆ।
ਹਾਂ
ਤੇ ਆ ਜਾਓ ਬਾਈ ਹੁਣ ਚੌਥੇ ਨੰਬਰ ਤੇ।
ਹਾਂਜੀ ਹਾਂਜੀ। ਆ ਪਿਓਰ ਸਾਹੀਵਾਲ ਵੱਛੀ ਸੂਈ ਆ, ਦੂਜਾ ਸੂਆ ਜੱਗੇ ਵੀਰ, ਸੂਈ ਪਰਸੋਂ ਰਾਤ ਦੀ।
ਅੱਛਾ ਜੀ। ਅੱਛਾ ਜੀ।
ਆ ਟਾਈਮ ਥੱਲੇ 10 ਕਿਲੋ ਮੰਨ ਲਓ ਵੀ ਸਟਾਰਟਿੰਗ ਤੋਂ ਬੋਲਾ ਹੋ ਗਿਆ ਵਾ।
ਠੀਕ ਹੈ, ਠੀਕ ਹੈ। ਲਓ ਵੀ 10 ਲੀਟਰ ਜਿਹੜਾ ਬੌਲਾ ਹੀ ਬੌਲਾ ਇੱਕੋ ਤਿਆਰ ਆ ਤੇ ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਹਾਂ, ਹੈਗੀ ਵੀ ਠੰਡੀ ਧੀਰੀ ਆ। ਹਾਂ, ਠੰਡੀ ਧੀਰੀ।
ਇਹਦੇ ਪਿੱਛੇ ਜਵਾਕ ਹੀ ਜੇ?
ਇਹਦੇ ਵੱਛਾ ਆ ਗਿਆ ਜੱਗੇ ਵੀਰ ਦੇ ਮਗਰ।
ਮੇਲ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਇਹ ਕਿੰਨਾ ਕੁ ਕੱਢੂਗੀ ਦੁੱਧ?
ਦੁੱਧ ਜੱਗੇ ਵੀਰ ਦਾ ਘਰ ਦੇ ਮੁਤਾਬਕ 14-15 ਕਿਲੋ ਦਿੰਦੀ ਆ, ਹੁਣ 10 ਕਿਲੋ ਸਾਡੇ ਘਰ ਬੌਹਲੀ ਤਿਆਰ ਆ, ਕੋਈ ਆਪਣੀ ਸਮਝ ਵੇਖ ਕੇ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਖੋਲੋ ਫਿਰ।
ਜੋ ਆਪਣੇ ਕੋਲ ਆਪਾਂ ਉਹੀ ਦੱਸਣਾ ਵਾ।
ਹਾਂ ਹਾਂ, ਉਹ ਦੱਸਣਾ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਲੀਟਰ ਜਿਹੜਾ ਬੋਲਾ ਹੀ ਬੋਲਾ ਇੱਕੋ ਤਿਆਰ ਆ।
ਸੇਵਾ ਜੱਗੇ ਵੀ ਜਿਹੜਾ ਕੋਈ ਸੇਵਾ ਕਰ ਲੂਗਾ, ਦੋ ਦੁੱਧ ਚੋਲੂਗਾ, ਜਿਹੜਾ ਮੇਰੇ ਹੁਣ ਨਹਾ ਧੋ ਕੇ ਅਸੀਂ ਥੱਲੇ ਵੜ ਜੂ, ਉਹਨਾਂ ਦੁੱਧ ਕੀ ਚੋਲਣਾ।
ਇਹ ਵੀ ਗੱਲ ਸਹੀ ਹੈ ਜੀ, ਇਹ ਤਾਂ ਗੱਲ ਸਹੀ
ਹੂੰ।
ਹਾਂ ਨਹੀਂ ਠੀਕ ਆ, ਬਸ ਬਸ।
ਆ ਬਈ, ਸਾਂਭ ਦਾ ਹੀ ਮੁੱਲ ਪੈਣਾ। ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਵਹਿੜ ਦਾ, ਤੇ 10 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਬੌਲਾ ਤਿਆਰ ਆ, ਤੇ ਦੂਜਾ ਸੂਆ ਸੂਈ ਆ, ਤੇ ਪਿਓਰ ਸ਼ਾਹੀ ਵਾਲਾ, ਤੇ ਹੈ ਵੀ ਠੰਡੀ ਧੀਰੀ ਆ, ਤੇ ਇਹਨਾਂ ਨੂੰ ਗਾਂਹ ਕੋਈ ਨਾ ਗਰਮੀ ਦੀ ਪਰਵਾਹ ਨਾ ਠੰਡ ਦੀ, ਤੇ ਫੈਟ ਕੁਆਲਿਟੀ ਵੀ ਤੁਹਾਨੂੰ ਪਤਾ ਇਹਨਾਂ ਦੀ ਮੱਝਾਂ ਵਾਲੀ ਹੁੰਦੀ ਆ।
ਠੰਡੀ ਠੰਡੀ ਜੱਗੇ ਵੀਰ, ਠੰਡੀ।
ਅਗਲੀ ਸਾਈਡ ਤੋਂ ਆਪਾਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ,
ਚਕਾਈ ਲੱਤ ਜੀ ਪਛਾਣ।
ਮਾੜਾ ਜਿਹਾ ਕਰਿਓ ਪਿੱਛੇ। ਲਓ ਬਈ, ਲਾਗੇ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ।
ਕੋਈ ਜੱਗੇ ਵੀਰ ਇਹਨੂੰ ਵੰਗਾ ਨਹੀਂ ਪਾਉਣਾ, ਜੇ ਬੱਚਾ ਛੱਡਣਾ ਤਾਂ ਵੀ ਛੱਡ ਲਓ, ਨਹੀਂ ਛੱਡਣਾ ਇਦਾਂ ਮੈਂ ਬਹਿ ਜਾਓ।
ਅੱਛਾ ਜੀ, ਠੀਕ ਹੈ, ਇੰਨੀ ਸੀਲ ਆ।
ਹਾਂ, ਇੰਨੀ ਸੀਲ ਆ।
ਠੀਕ ਹੈ, ਠੀਕ ਹੈ। ਤੇ ਮੁੱਲ ਬਾਈ ਇਹਦਾ ਫਿਰ?
ਹਾਂਜੀ ਹਾਂਜੀ। ਮੁੱਲ ਤੇ ਜੱਗੇ ਵੀਰ ਇਹਦਾ 30,000 ਆ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਅੱਛਾ ਜੀ, ਇਹ ਵੀ ਹਾਂ ਨਾ ਹੀ ਕਰੀਏ।
ਹਾਂ ਨਾ, ਪੂਰੇ 26,000 ਦੀ ਦੇਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਚਲੋ ਛੋੜ ਹੀ ਹੋਊ 150 ਰੁਪਏ।
ਲਓ ਬਾਈ ਜੀ, ਅੱਛਾ ਜੀ, ਲਓ ਬਾਈ, ਬਿਲਕੁਲ ਨਿੱਕਾ ਜਿਹਾ ਮੁੱਲ ਕਰਤਾ ਬਾਈ ਦਾ, 26,000 ਤੇ ਸੱਜਰ ਸੂਈ ਆ, ਤੇ ਦੁੱਧ ਜਿਹੜਾ ਮੌਕੇ ਤੇ ਬੌਲਾ ਵਾ ਉਹ ਦੱਸਿਆ ਵੀਰ ਨੇ।
ਹਾਂਜੀ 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 ਹਾਂਜੀ। ਬਸ ਬਸ, ਜਿਹੜਾ ਹੈਗਾ ਜੱਗੇ ਵੀਰ ਆਪਾਂ ਨੂੰ ਦੱਸਾਂਗੇ ਉਹ ਹੀ। ਹਾਂਜੀ ਹਾਂਜੀ,
ਹਾਂਜੀ, ਤੇ ਬਾਕੀ ਕੋਈ ਆਪਣੀ ਸੇਵਾ ਕਰਕੇ 16 ਚੋਲੇ, 15 ਚੋਲੇ, ਬਿਲਕੁਲ ਸਹੀ ਗੱਲ ਆ ਵੀਰ ਦੀ।
ਉਹ ਆਪਣੀ ਸੇਵਾ। ਹਾਂਜੀ ਹਾਂਜੀ।
ਤੇ ਆਜੋ ਫਿਰ ਆਪਾਂ ਤੁਹਾਨੂੰ ਜਿਹੜੇ ਪਹਿਲੇ ਨੰਬਰ ਤੇ ਦਿਖਾਈ ਇੱਕ ਵਾਰ ਫੇਰ ਝਲਕ ਦਿਖਾਉਂਦੇ ਆ। ਐਨ ਕੋਠੇ ਜਿੱਡੀ ਝੋਟੀ ਆ, ਬੂਰੀ ਤੇ ਨੀਲੀ। ਲਓ ਬਈ, ਕਰੋ ਚੈੱਕ, ਤੇ ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀ ਆ, ਸੂਲ ਤੱਕ ਹੀ ਨਿਸ਼ਾਨੀ ਜਿਹੜੀ ਕਵਰ ਕਰਦੀ ਆ, ਤੇ ਦੁੱਧ 20 ਲੀਟਰ ਭਰੂਗੀ।
ਸਾਰੀਆਂ ਨਿਸ਼ਾਨੀਆਂ ਜੱਗੇ ਵੀਰ, ਸਾਰੀਆਂ ਹੀ A ਤੋਂ Z ਤੱਕ।
ਤਿਲਾਂ ਵਾਲੀ ਆ ਗਈ ਆ। ਤੇ ਕਰੋ ਥਣ ਭਾਂਡਾ ਚੈੱਕ। ਤੇ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।